ਹਾਂਜੀ, ਕੀ ਨਾਂ ਤੁਹਾਡਾ ਜੀ?
ਹਾਂ, ਕਰਮਜੀਤ।
ਕੀ ਲੱਗਦੀ ਹੈ ਤੁਹਾਡੀ?
ਇਹ ਮੇਰੀ ਬੇਟੀ ਹੈ।
ਕੀ ਗੱਲ ਹੋਈ ਸਰ?
ਇਹ ਮੇਰੀ ਬੇਟੀ ਇੱਥੇ ਝੋਨਾ ਲਾਉਣ ਗਈ ਸੀ ਤੇ ਉੱਥੇ ਉਹ ਰੋਟੀ ਖਾਣ ਆਈ ਸੀ ਤੇ ਇੱਥੇ ਦੋ ਜਣੇ ਗਏ ਨੇ ਤੇ ਇੱਕ ਦੇ ਭੱਜ ਗਿਆ ਉਹ। ਉਹਦੇ ਮੈਨੂੰ ਨਾਂ ਫਿਰ ਕੀ ਨਾਂ ਹੈ ਉਹਦਾ ਹੀ, ਉਹਦਾ ਚਾਚਾ ਹੀ ਉਹਦਾ ਨਾਂ, ਤੇ ਉਹ ਤੇ ਭੱਜ ਗਏ ਗਮਨ ਦੀ।
ਨਾਂ ਨਹੀਂ ਪਤਾ। ਹਾਂਜੀ।
ਉਹ ਮੌਕਿਆਂ ਦੇ ਉੱਥੇ ਹੀ ਉਹਨਾਂ ਉੱਤੇ ਜਾ ਕੇ ਨਾ ਮੌਕੇ ਤੇ ਫੜ ਲਿਆ ਇਹਨਾਂ। ਫਿਰ ਵੇਖੀਏ ਜਰਿਆ ਨਾ ਗਿਆ ਨਾ ਤੂੰ ਨਾ ਆਪਣੀ ਧੀ ਭੈਣ ਹੋਏ ਤੇ ਪਿੰਡ ਦਾ ਹੋਵੇ ਤੇ ਇਸ ਤਰ੍ਹਾਂ ਨੇ ਧੱਕੇਸ਼ਾਹੀ ਧੀ ਨਾ ਕੀਤੀ ਹੈ। ਫਿਰ ਆ ਮੁੱਕੀ ਘਸੁੰਨ ਨਾ ਮਾਰਿਆ, ਫਿਰ ਉਹ ਛੁੱਟ ਕੇ ਭੱਜਿਆ, ਨਹੀਂ ਸਾਥੋਂ ਫੜਿਆ ਗਿਆ ਨਾ। ਤੇ ਇਹ ਤੇ ਸਾਨੂੰ ਵੀ ਕੋਈ ਨਾ ਕੋਈ ਮਸਲਾ ਹੱਲ ਹੋਣਾ ਚਾਹੀਦਾ। ਇਹਨੂੰ ਬਹੁਤ ਜ਼ਿਆਦਾ ਹੀ ਜਿੱਥੇ ਵੀ ਸਜ਼ਾ ਮਿਲਦੀ ਇਹਨੂੰ ਦਿਵਾਉਣੀ ਚਾਹੀਦੀ ਸਜ਼ਾ ਇਹਨੂੰ ਨਾ।
ਕੀ ਤੁਹਾਡੀ ਗਲਤੀ ਨਾਲ ਗਲਤ ਵੀ ਕੀਤਾ ਉਹਨੇ?
ਹਾਂ, ਗਲਤ ਕੰਮ ਬਹੁਤ ਕੀਤਾ। ਜਦੋਂ ਮੌਕੇ ਉੱਤੇ ਚੜ੍ਹ ਗਿਆ, ਸਾਥੋਂ ਜਰਿਆ ਨਹੀਂ ਗਿਆ ਨਾ। ਕੱਪੜੇ ਕੁੱਪੜੇ ਜਦੋਂ ਫਿਰ ਉਹਨੇ ਲਾਏ ਹਨ, ਉਹਨੇ ਜਿਹੜਾ ਕੰਮ ਕਰਨਾ ਉਹਨੇ ਆਪਣਾ ਉਹਨੇ ਕੀਤਾ ਨੇ, ਫਿਰ ਕਰਕੇ ਕੰਮ ਤੇ ਫਿਰ ਉਹ ਭੱਜ ਗਿਆ।
ਹੁਣ ਕੀ ਮੰਗ ਕਰਦੇ ਹੋ?
ਹੁਣ ਇਹ ਮਨ ਕਰਨ ਵੀ ਸਾਡੇ ਨਾਲ ਸਾਥ ਮਿਲਣਾ ਚਾਹੀਦਾ ਹੈ ਤੇ ਸਾਨੂੰ ਇਹ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ, ਜ਼ਰੂਰੀ ਹੋਣੀ ਚਾਹੀਦੀ, ਪਰਚਾ ਹੋਣਾ ਚਾਹੀਦਾ ਹੈ। ਅਸੀਂ ਬਹੁਤ ਔਖੇ ਹਾਂ, ਕਈ ਦਿਨ ਸਾਡੀ ਸੁਣਾਈ ਨਹੀਂ ਹੋਈ ਇੱਥੇ।
ਚਾਚਾ ਲੱਗਦਾ। ਕੀ ਨਾਂ ਹੈ ਆਪਣਾ ਤੇ ਕਿਹੜਾ ਪਿੰਡ ਹੈ?
ਭਾਜੀ, ਮੇਰਾ ਨਾਮ ਸੋਨਾ ਸਿੰਘ ਹੈ, ਪਿੰਡ ਛੋਟਾ ਫੱਤੇ ਵਾਲਿਆ।
ਕੀ ਮਾਮਲਾ ਹੋਇਆ ਸਰ?
ਮਾਮਲਾ ਇਹ ਸੀ ਕਿ ਕੁੜੀ ਦੀਆਂ ਆਵਾਜ਼ਾਂ ਸੁਣੀਆਂ, ਅਸੀਂ ਲਾਗੇ ਕੰਮ ਕਰ ਰਹੇ ਸੀ ਤੇ ਸਾਨੂੰ ਸ਼ੱਕ ਹੋਇਆ ਕਿ ਇੱਥੇ ਕੋਈ ਹੋ ਰਿਹਾ ਵਾ।
ਕਾਹਦਾ ਕੰਮ ਕਰ ਰਹੇ ਸੀ?
ਅਸੀਂ ਝੋਨਾ ਲਾ ਰਹੇ ਸੀ ਜੀ।
ਕਿਹੜੇ ਪਿੰਡ ਜੀ?
ਪਿੰਡ ਚੱਕ ਡੋਗਰਾਂ ਜੀ।
ਅੱਛਾ ਜੀ, ਕੀ ਹੋਇਆ, ਕੀ ਗੱਲ ਹੋਈ ਫਿਰ? ਸਾਰੀ ਪੂਰੀ ਗੱਲ ਕੀ ਦੱਸੋ।
ਤੇ ਸਰ ਅਸੀਂ ਫਿਰ ਅ, ਕੁੜੀ ਦੀਆਂ ਆਵਾਜ਼ਾਂ ਸੁਣੀਆਂ ਤੇ ਸਰ ਅਸੀਂ ਦੌੜ ਕੇ ਆਏ ਤੇ ਇੱਕ ਬੰਦਾ ਸਾਨੂੰ ਵੇਖ ਕੇ ਉੱਥੋਂ ਭੱਜ ਗਿਆ, ਮੁੰਡੇ ਦਾ ਚਾਚਾ ਕੁਲਵਿੰਦਰ ਸਿੰਘ ਸਾਨੂੰ ਦਰਬਾਰਾ ਸਿੰਘ। ਤੇ ਸਰ ਅਸੀਂ ਗਗਨਦੀਪ ਸਿੰਘ ਨੂੰ ਉੱਥੋਂ ਫੜ ਲਿਆ। ਮੌਕੇ ਤੇ ਹਵੜਾ ਦੁਬੜੀ ਦੇ ਵਿੱਚ ਗਗਨਦੀਪ ਸਿੰਘ ਵੀ ਛੁੱਟ ਕੇ ਭੱਜ ਗਿਆ। ਬਕਾਇਦਾ ਉਹਦੀਆਂ ਚੱਪਲਾਂ, ਮੋਟਰਸਾਈਕਲ ਉੱਥੇ ਹੀ ਸਰ ਛੁੱਟ ਕੇ ਤੇ ਭੱਜ ਗਿਆ ਜੀ। ਤੇ ਸਾਨੂੰ ਸਰ ਇਨਸਾਫ ਮਿਲਣਾ ਚਾਹੀਦਾ ਵਾ। ਮੌਕੇ ਦੇ ਵਿੱਚ ਸਾਡੇ ਤੋਂ ਛੁੱਟ ਕੇ ਭੱਜ ਗਏ ਆ। ਤੇ ਸਰ ਅਸੀਂ ਦਰਖਾਸਤਾਂ ਦਿੱਤੀਆਂ, ਬਹੁਤ ਕੁਝ ਹੋਇਆ, ਸਾਡੀ ਗੱਲ ਨਹੀਂ ਸੁਣੀ ਗਈ ਕਿਤੇ।
ਕੋਈ ਉਹਦੀ ਦਰਖਾਸਤ ਦਿੱਤੀ ਕੋਈ ਨਹੀਂ? ਅੱਛਾ।
ਹਾਂਜੀ।
ਕੋਈ ਜਬਰ ਜਨਾਹ ਵੀ ਕੀਤਾ ਕੁੜੀ ਨਾਲ ਕਿ?
ਹਾਂਜੀ ਹਾਂਜੀ, ਕੁੜੀ ਨੇ ਬਹੁਤ ਚੀਕਾਂ ਮਾਰੀ, ਅਸੀਂ ਜਾ ਕੇ ਵੇਖਿਆ, ਫਿਰ ਅਸੀਂ ਕੱਪੜੇ ਪਵਾਏ, ਸਾਰਾ ਕੁਝ ਕੀਤਾ ਤੇ ਆਪਾਂ ਗਗਨਦੀਪ ਸਿੰਘ ਨੂੰ ਫੜ ਲਿਆ। ਔਰ ਉਹ ਫੌਜੀ ਸੀ, ਉਹ ਜਾਣਦਾ ਸੀ ਸਾਰਾ ਕੁਝ, ਉਹ ਸਾਡੇ ਤੋਂ ਝਕਾਨੀ ਮਾਰ ਕੇ ਨਿਕਲ ਗਿਆ।
ਉਹਦੇ ਕੱਪੜੇ ਵੀ ਲੈ ਗਏ ਤੁਸੀਂ?
ਹਾਂਜੀ, ਉਹਦੀਆਂ ਚੱਪਲਾਂ, ਮੋਟਰਸਾਈਕਲ ਉੱਥੇ, ਉਹਦੀ ਟੀ-ਸ਼ਰਟ ਪਾੜੀ ਉੱਥੇ ਰਹਿ ਰਹਿ ਗਈ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਸਾਡੀ ਗੁੱਡੀ ਨਾਲ ਧੱਕਾ ਹੋਇਆ ਵਾ। ਹਾਂਜੀ।
ਜੇ ਇਨਸਾਫ ਨਹੀਂ ਮਿਲਦਾ ਤਾਂ ਫਿਰ ਕੀ ਕਰ ਰਹੇ ਹੋ?
ਅਸੀਂ ਇੱਥੇ ਧਰਨਾ ਲਾ ਕੇ ਬਹਿ ਜਾਵਾਂਗੇ, ਸਾਨੂੰ ਨਹੀਂ ਇਨਸਾਫ ਮਿਲਦਾ ਤੇ। ਸਾਨੂੰ ਪੰਦਰਾਂ ਦਿਨ ਹੋ ਗਏ ਸਰ ਧੱਕੇ ਖਾਂਦੇ ਫਿਰਦੇ ਆ। ਸਾਨੂੰ ਸਰ ਇਨਸਾਫ ਮਿਲਣਾ ਚਾਹੀਦਾ।
ਸਾਡੀ ਸੁਣਾਈ ਨਹੀਂ ਹੋਈ ਨਾ।
ਇਸ਼ ਕੌਰ ਦਾ ਮਾਮਲਾ ਆਇਆ ਤੁਹਾਡੇ ਕੋਲ ਛੋਟੇ ਫੱਤੇਵਾਲ ਦਾ, ਕੁੜੀ ਨਾਲ ਜਬਰ ਜਨਾਹ ਕਰਨ ਦਾ, ਕੀ ਮਾਮਲਾ ਸਰ?
ਉਹ ਸਾਡੇ ਦਰਖਾਸਤ ਮਿਲੀ ਆ, ਬਹੁਤ ਸਾਡੇ ਸੈੱਲ ਜਿਹੜੇ ਆ ਉਹ ਸਾਡੇ ਉਹ ਉਹਦੇ ਕ- ਕਰਦੇ ਆ, ਜੋ ਘਰ ਵੀ ਅਮਲ 'ਚ ਲਿਆਂਦੀ ਜਾਊਗੀ।
ਉਹ ਹੋਈ ਬਿਆਨ ਦਰਜ ਜੀ ਕੁੜੀ ਦੇ ਕੋਲ?
ਤੇ ਅਜੇ ਤੱਕ ਨਹੀਂ ਹੋਇਆ ਜੀ, ਜਦੋਂ ਇਹ ਕਾਰਵਾਈ ਕਰ ਕੀਤੀ ਜਾਊਗੀ।